ਤੇ ਅਸੀਂ ਗੱਲਬਾਤ ਕਰ ਰਹੇ ਹਾਂ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਜ਼ਿਕਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ ਕਿ ਜੋ ਕੁਝ ਅਸੀਂ ਕੀਤਾ ਉਹ ਪੁਰਾਣੇ ਨਹੀਂ ਕਰ ਸਕੇ। ਹਾਲਾਂਕਿ ਸਮੇਂ-ਸਮੇਂ ਤੇ ਵੱਖ-ਵੱਖ ਸਿਆਸਤਦਾਨਾਂ ਨੇ ਵੱਡੇ ਦਾਅਵੇ ਕੀਤੇ, ਪਰ ਸਰਕਾਰ ਦਾ ਇਹ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਦੀ ਲਹਿਰ ਚੱਲ ਰਹੀ ਹੈ, ਸ਼ਾਇਦ ਅਜਿਹੀ ਕ੍ਰਾਂਤੀ ਕਿਸੇ ਹੋਰ ਨੇ ਨਹੀਂ ਲਿਆਂਦੀ। ਉਹ ਵੀ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਅਕਾਲੀ ਦਲ ਦੇ ਲੀਡਰ ਇਸ ਗੱਲ ਦਾ ਆਪਣੇ ਕਾਰਜਕਾਲ ਦੇ ਵਿੱਚ ਜ਼ਿਕਰ ਕਰਿਆ ਕਰਦੇ ਕਿ ਸਕੂਲ ਜੇ ਬਣਾਏ ਨੇ ਤਾਂ ਅਸੀਂ ਬਣਾਏ ਨੇ। ਪੰਜਾਬ ਦੇ ਵਿੱਚ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਸ ਸਰਕਾਰ ਨੇ ਵੀ ਸਮਾਰਟ ਸਕੂਲਾਂ ਤੋਂ ਲੈ ਕੇ ਜ਼ਿਕਰ ਇਸ ਤਰੀਕੇ ਨਾਲ ਕੀਤਾ ਕਿ ਦਾਅਵੇ ਬਹੁਤ ਹੋਏ। ਅੱਜ ਦੀ ਸਰਕਾਰ 400 ਸਕੂਲਾਂ ਦੇ ਉਦਘਾਟਨ ਦਾ ਜ਼ਿਕਰ ਇਸ ਤਰੀਕੇ ਨਾਲ ਕਰ ਰਹੀ ਹੈ ਕਿ 2000 ਕਰੋੜ ਰੁਪਏ ਦੀ ਲਾਗਤ ਨਾਲ ਵੱਡੇ ਪ੍ਰੋਜੈਕਟਸ ਸਕੂਲਾਂ ਦੇ ਵਿੱਚ ਲਗਾ ਦਿੱਤੇ ਗਏ ਨੇ ਤਾਂ ਜੋ ਬੱਚਿਆਂ ਨੂੰ ਪੜ੍ਹਨ ਦੇ ਲਈ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨਾਲ ਦੇਖੇ ਗਏ, ਜਿਨ੍ਹਾਂ ਦੇ ਮਾਡਲ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਗਿਆ। ਸਮਝਣ ਦੀ ਕੋਸ਼ਿਸ਼ ਕਰਾਂਗੇ ਕ੍ਰਾਂਤੀ ਦੇ ਮਾਇਨੇ ਕੀ ਨੇ। ਸਭ ਤੋਂ ਪਹਿਲਾ ਸਵਾਲ ਰਹੇਗਾ, ਸਿੱਖਿਆ ਕ੍ਰਾਂਤੀ ਤੇ ਜ਼ੋਰ ਦੇ ਮਾਇਨੇ ਕੀ ਨੇ? ਦੂਜਾ ਸਵਾਲ, ਕਿੰਨੇ ਸਕੂਲਾਂ ਦੇ ਵਿੱਚ ਬਦਲਾਅ ਆਇਆ ਹੈ? ਤੀਜਾ ਵੱਡਾ ਸਵਾਲ ਰਹੇਗਾ, ਸਿੱਖਿਆ ਸੁਧਾਰਾਂ ਦਾ ਇੰਪੈਕਟ ਕਿੰਨਾ ਹੈ? ਵੱਖ-ਵੱਖ ਪਾਰਟੀਆਂ ਦੇ ਬੁਲਾਰੇ ਸਾਡੇ ਨਾਲ ਜੁੜ ਚੁੱਕੇ ਨੇ, ਮੈਂ ਉਹਨਾਂ ਦਾ ਸਵਾਗਤ ਕਰਾਂਗਾ। ਕਾਂਗਰਸ ਤੋਂ ਹਰਦੀਪ ਸਿੰਘ ਕਿੰਗਰਾ ਸਾਹਿਬ, ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਹਰਜੀਤ ਭੁੱਲਰ ਆਏ ਨੇ, ਸਵਾਗਤ ਹੈ। ਬੀਜੇਪੀ ਤੋਂ ਲੋਕੇਸ਼ ਨਾਰੰਗ ਸਾਹਿਬ ਆਏ ਨੇ, ਜੀ ਆਇਆਂ ਨੂੰ। ਆਮ ਆਦਮੀ ਪਾਰਟੀ ਤੋਂ ਮੇਜਰ ਰਿਟਾਇਰਡ ਆਰਪੀਐਸ ਮਲਹੋਤਰਾ ਸਾਹਿਬ ਜੁੜੇ ਨੇ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ। ਮਲਹੋਤਰਾ ਸਾਹਿਬ, ਇਸ ਕ੍ਰਾਂਤੀ ਦੇ ਮਾਇਨੇ ਕੀ ਲੱਗਦਾ ਜਿਸ ਤਰੀਕੇ ਨਾਲ ਸਰਕਾਰ ਨੇ ਕਰੋੜਾਂ ਰੁਪਏ ਦਾ ਜ਼ਿਕਰ ਕੀਤਾ ਹੈ? ਹਾਲਾਂਕਿ ਸਮੇਂ-ਸਮੇਂ ਤੇ ਵੱਡੇ ਦਾਅਵੇ ਬੜੇ ਸਿਆਸਤਦਾਨਾਂ ਨੇ ਕੀਤੇ, ਮੈਂ ਸਾਬਕਾ ਕਾਰਜਕਾਲ ਦਾ ਵੀ ਜ਼ਿਕਰ ਕੀਤਾ ਹੈ। ਤੁਸੀਂ ਆਪਣੀ ਗੱਲ ਰੱਖੋ, ਫਿਰ ਤੁਹਾਡੀ ਗੱਲ ਤੇ ਰਿਐਕਸ਼ਨਸ ਆਪੋਜੀਸ਼ਨ ਦੇਗੀ।
ਕ੍ਰਿਸ਼ਨ ਜੀ, ਸਾਡੀ ਸਰਕਾਰ ਦਾ ਇਹ ਸੋਚਣਾ ਹੈਗਾ ਕਿ ਆਮ ਲੋਕਾਂ ਦੇ ਬੱਚਿਆਂ ਨੂੰ ਵੀ ਉਹੀ ਸਿੱਖਿਆ ਮਿਲਣੀ ਚਾਹੀਦੀ ਹੈ ਜਿਹੜੀ ਕਿ ਵੱਡੇ ਘਰਾਣਿਆਂ ਦੇ ਧਨਾਢ ਲੋਕਾਂ ਦੇ ਬੱਚਿਆਂ ਨੂੰ ਮਿਲਦੀ ਹੈ। ਸਾਡੀ ਸਰਕਾਰ ਤੋਂ ਪਹਿਲਾਂ ਆਪ ਜੀ ਨੂੰ ਯਾਦ ਹੋਏਗਾ ਕਿ ਸਰਕਾਰੀ ਸਕੂਲਾਂ ਦਾ ਬਹੁਤ ਬੁਰਾ ਹਾਲ ਹੁੰਦਾ ਸੀ।
ਜੀ
ਜ਼ਿਆਦਾਤਰ ਪਿੰਡਾਂ ਦੇ ਸਕੂਲਾਂ ਦੀ ਜਿਹੜੀ ਇਮੇਜ ਹੈ, ਉਹ ਐ ਲੋਕਾਂ ਦੇ ਮਾਈਂਡ ਵਿੱਚ ਹੁੰਦੀ ਸੀ ਕਿ ਵੀ ਉੱਥੇ ਤਾਂ ਜ਼ਿਆਦਾਤਰ ਮੱਝਾਂ ਹੀ ਅੰਦਰ ਫਿਰਦੀਆਂ ਹੁੰਦੀਆਂ, ਚਾਰ ਦੀਵਾਰੀ ਟੁੱਟੀ ਹੋਈ, ਬਾਥਰੂਮਸ ਖਰਾਬ, ਗੰਦੇ, ਟੀਚਰਸ ਐਬਸੈਂਟ ਜਾਂ ਕੁਝ ਹੋਰ ਉਹਨਾਂ ਨੇ ਇੰਤਜ਼ਾਮ ਕੀਤੇ ਹੁੰਦੇ ਸੀਗੇ, ਮੈਂ ਇੱਥੇ ਕਹਿਣਾ ਨਹੀਂ ਚਾਹੁੰਦਾ।
ਜੀ
ਤੇ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ, ਇੱਥੇ ਤੱਕ ਕਿ ਬਿਜਲੀ ਹੋ ਗਈ, ਕੰਪਿਊਟਰਸ ਹੋ ਗਏ, ਹੋਰ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਸਭ ਮਿਸਿੰਗ ਹੁੰਦਾ ਸੀਗਾ। ਤੋ ਸਾਡੀ ਸਰਕਾਰ ਦਾ ਇਹ ਮੰਨਣਾ ਹੈ ਕਿ ਆਮ ਲੋਕਾਂ ਦੇ ਬੱਚਿਆਂ ਨੂੰ ਵੀ ਵਿਸ਼ਵ ਪੱਧਰੀ ਸਿੱਖਿਆ ਮਿਲਣੀ ਚਾਹੀਦੀ ਹੈ ਔਰ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਤੱਕ ਪਿਛਲੇ 3 ਸਾਲਾਂ 'ਚ ਕਰੀਬ 13,500 ਟੀਚਰਸ ਜਿਹੜੇ ਨੇ ਉਹ ਨਵੇਂ ਭਰਤੀ ਕੀਤੇ ਜਾ ਚੁੱਕੇ ਨੇ ਔਰ 10,000 ਤੋਂ ਉੱਪਰ ਜਿਹੜੇ ਨੇ ਉਹ ਰੈਗੂਲਰਾਈਜ਼ ਕੀਤੇ ਜਾ ਚੁੱਕੇ ਨੇ ਔਰ ਲਗਾਤਾਰ ਸਕੂਲਾਂ ਦੇ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈਗਾ। ਚਾਹੇ ਹੁਣ ਅੱਜ ਦੀ ਤੁਸੀਂ ਗੱਲ ਕਰ ਲਓ ਕਿ 12,000 ਸਕੂਲਾਂ ਦੇ ਵਿੱਚ 2000 ਕਰੋੜ ਰੁਪਇਆ ਖਰਚ ਕੀਤਾ ਗਿਆ, ਯਾਨੀ ਕਿ ਐਵਰੇਜ 17.5 ਲੱਖ ਰੁਪਏ ਹਰੇਕ ਸਕੂਲ ਦੇ ਉੱਤੇ ਖਰਚ ਕੀਤੇ ਗਏ ਨੇ।
ਠੀਕ ਹੈ,
ਔਰ ਉਹਦੇ 'ਚ ਬੇਸਿਕ ਫੈਸਿਲਿਟੀਆਂ ਜਿਹੜੀਆਂ ਉੱਥੇ ਮਿਸਿੰਗ ਸੀਗੀਆਂ ਕਿ ਪੀਣ ਦਾ ਸਾਫ਼ ਪਾਣੀ ਨਹੀਂ ਸੀ ਹੁੰਦਾ, ਵਾਈਫਾਈ ਕਨੈਕਸ਼ਨ ਜਿਹੜੇ ਅੱਜ ਕੱਲ੍ਹ ਮਸਟ ਨੇ ਐਜੂਕੇਸ਼ਨ ਦੇ ਲਈ ਉਹ ਨਹੀਂ ਸੀ ਹੁੰਦੇ, ਲੜਕੇ ਔਰ ਲੜਕੀਆਂ ਦੇ ਲਈ ਵੱਖਰੇ ਪਖਾਨੇ ਨਹੀਂ ਸੀ ਹੁੰਦੇ, ਡੈਸਕ ਅਤੇ ਕੁਰਸੀਆਂ ਨਹੀਂ ਸੀ ਹੁੰਦੀਆਂ, ਇੱਥੇ ਤੱਕ ਕਿ ਚਾਰ ਦੀਵਾਰੀ ਵੀ ਜਾਂ ਤਾਂ ਟੁੱਟੀ ਹੁੰਦੀ ਸੀ ਜਾਂ ਹੁੰਦੀ ਹੀ ਨਹੀਂ ਸੀ। ਇਹ ਸਾਰਾ ਕੁਝ ਕੀਤਾ ਗਿਆ ਹੈਗਾ।
ਠੀਕ ਹੈ,
ਔਰ ਨਾਲ ਹੀ ਤੁਸੀਂ ਦੇਖੋ ਕਿ ਕਰੀਬ 5400 ਨਵੇਂ ਕਲਾਸਰੂਮ ਬਣਾਏ ਗਏ ਨੇ ਔਰ 1,17,000 ਦੇ ਕਰੀਬ ਡਬਲ ਡੈਸਕ ਮੇਜ਼ਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ।
ਸਰਕਾਰ ਇਸ ਨੂੰ ਉਪਲਬਧੀ ਦੱਸ ਰਹੀ ਹੈ। ਠੀਕ ਹੈ, ਠੀਕ ਹੈ ਮੇਜਰ ਸਾਹਿਬ, ਆਉਂਗਾ ਮੈਂ, ਘੱਟ ਸ਼ਬਦਾਂ 'ਚ ਗੱਲ ਕੰਪਲੀਟ ਕਰੋ, ਆਉਂਗਾ ਮੈਂ।
ਸੋ ਹਰ ਪੱਖੋਂ ਪੰਜਾਬ ਦੇ ਸਕੂਲਾਂ ਨੂੰ ਅਪਗ੍ਰੇਡ ਕਰਕੇ ਸਕੂਲਾਂ ਦੇ ਵਿੱਚ
ਕਿੰਗਰਾ ਸਾਹਿਬ, ਮੇਜਰ ਸਾਹਿਬ ਨੇ ਨਾ ਇੱਕ ਗੱਲ ਕਹੀ ਹੈ ਕਿ ਸਕੂਲਾਂ ਦੇ ਵਿੱਚ ਮੱਝਾਂ ਫਿਰਦੀਆਂ ਹੁੰਦੀਆਂ ਸੀ। ਇਸ ਤੇ ਜਵਾਬ ਦਿਓ ਪਹਿਲਾਂ ਤਾਂ ਤੁਸੀਂ ਕਿ ਕਾਂਗਰਸ ਨੇ ਉਹਨਾਂ ਮੱਝਾਂ ਨੂੰ ਬਾਹਰ ਕੱਢਣ ਲਈ ਕੰਮ ਨਹੀਂ ਕੀਤਾ ਜੋ ਸਰਕਾਰ ਬਿਆਨ ਕਰਨਾ ਚਾਹੁੰਦੀ ਹੈ।
ਕ੍ਰਿਸ਼ਨ ਜੀ, ਮੇਜਰ ਮਲਹੋਤਰਾ ਬਹੁਤ ਨੇਕ ਆਦਮੀ ਨੇ, ਪਰ ਮੈਂ ਇਸ ਗੱਲ ਦੇ ਉੱਤੇ ਬੜਾ ਦੁਖੀ ਹਾਂ ਕਿ ਮੇਜਰ ਮਲਹੋਤਰਾ ਟੀਵੀ ਦੇ ਉੱਤੇ ਬੈਠ ਕੇ ਜਿਹੜੇ ਨੇ ਉਹ ਅਜੀਬ ਅਜੀਬ ਗੱਲਾਂ ਕਰ ਰਹੇ ਨੇ। ਤੁਸੀਂ ਮੈਨੂੰ ਇਹ ਦੱਸੋ, 400 ਸਕੂਲਾਂ ਦਾ ਉਦਘਾਟਨ, ਕੀ ਇਹ ਸਕੂਲ ਹੈ ਨਹੀਂ ਸੀਗੇ ਜਿਨ੍ਹਾਂ ਦਾ ਉਦਘਾਟਨ ਕੀਤਾ ਹੈ? ਇਹ ਕੋਈ ਛੂ ਮੰਤਰ ਨਾਲ ਬਣੇ ਨੇ? ਹੈ ਕੋਈ ਸਕੂਲ ਪਹਿਲਾਂ ਖੜੇ ਸੀ, ਤੁਸੀਂ ਪੱਥਰ ਆਪਦੇ ਲਾਤੇ, ਇਹਨੂੰ ਤੁਸੀਂ ਉਦਘਾਟਨ ਕਹਿੰਦੇ ਹੋ? ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਸਕੂਲੀ ਸਿੱਖਿਆ ਦੇ ਤਿੰਨ ਪਹਿਲੂ ਹੁੰਦੇ ਨੇ। ਇੱਕ ਪਹਿਲੂ ਹੁੰਦਾ ਸਕੂਲੀ ਸਿੱਖਿਆ ਦਾ ਇਨਫਰਾਸਟ੍ਰਕਚਰ ਕਿਹੋ ਜਿਹੀ ਹੈ। ਦੂਜਾ ਪਹਿਲੂ ਹੁੰਦਾ ਹੈਗਾ ਕਿ ਉੱਥੇ ਅਧਿਆਪਕ ਕਿੰਨੇ ਨੇ ਤੇ ਹੈ ਨੇ ਪੂਰੇ, ਤੇ ਤੀਜਾ ਪਹਿਲੂ ਹੁੰਦਾ ਕੁਆਲਿਟੀ ਆਫ ਸਟੂਡੈਂਟ ਜਿਹੜੇ ਨੇ ਉਹ ਬਾਹਰ ਕਿਹੋ ਜਿਹੇ ਆ ਰਹੇ ਨੇ।
ਮੈਂ ਤੁਹਾਨੂੰ ਇੱਕ ਆਪਦੀ ਗੱਲ ਦੱਸਦਾ, ਮੇਰਾ ਇੱਕ ਡਰਾਈਵਰ ਸੀ, ਕਹਿੰਦਾ ਜੀ ਮੈਨੂੰ ਛੁੱਟੀ ਚਾਹੀਦੀ ਹੈ ਮੰਗਲਵਾਰ ਦੀ, ਮੇਰਾ ਇਮਤਿਹਾਨ ਹੈ। ਤੇ ਮੈਂ ਆਖਿਆ ਕੋਈ ਗੱਲ ਨਹੀਂ ਲੈ ਲਈ, ਤੇ ਪਰ ਮੰਗਲਵਾਰ ਨੂੰ ਆ ਗਿਆ ਉਹ। ਮੈਂ ਕਿਹਾ ਭਾਈ ਤੂੰ ਮੰਗਲਵਾਰ ਨੂੰ ਆ ਗਿਆ, ਤੇਰਾ ਇਮਤਿਹਾਨ ਸੀ, ਛੁੱਟੀ ਚਾਹੀਦੀ ਸੀ। ਉਹ ਕਹਿੰਦਾ ਜੀ ਮੇਰਾ ਭਰਾ ਚਲਿਆ ਗਿਆ, ਉਹ ਦੇ ਦੂਗਾ ਇਮਤਿਹਾਨ।
ਜੀ।
ਤੇ ਮੇਰਾ ਡਰਾਈਵਰ 10ਵੀਂ ਪਾਸ ਹੈ ਤੇ ਆਪਦਾ ਨਾਂ ਨਹੀਂ ਲਿਖ ਸਕਦਾ, ਨਾ ਅੰਗਰੇਜ਼ੀ 'ਚ ਤੇ ਪੰਜਾਬੀ 'ਚ ਗਲਤ ਲਿਖਦਾ। ਇਹ ਹੈ ਪੱਧਰ ਸਾਡੇ ਸਕੂਲਾਂ 'ਚੋਂ ਨਿਕਲਦੀ ਪੀੜ੍ਹੀ ਦਾ। ਜਿੱਥੋਂ ਤੱਕ ਅਧਿਆਪਕਾਂ ਦਾ ਸਵਾਲ ਹੈ, ਇਸ ਵੇਲੇ ਪ੍ਰਾਇਮਰੀ ਸਕੂਲਾਂ ਦੇ ਵਿੱਚ 14,000, 31 ਦਸੰਬਰ 2024 ਨੂੰ 14,000 ਵੈਕੈਂਸੀਆਂ ਹੈ ਪ੍ਰਾਇਮਰੀ ਸਕੂਲਾਂ ਦੇ ਵਿੱਚ। ਤੇ ਜਿਹੜੇ ਹਾਇਰ ਸੈਕੰਡਰੀ ਸਕੂਲ ਹੈ ਉਹਦੇ ਵਿੱਚ ਟੋਟਲ ਜਿਹੜੇ ਨੇ ਪ੍ਰਿੰਸੀਪਲ ਨੇ ਉਹ 600 ਘੱਟ ਨੇ ਤੇ 147 ਹੋਰ ਹੋ ਗਏ, 747 ਪੋਸਟਾਂ।
ਕਿੰਗਰਾ ਸਾਹਿਬ, ਫਰਕ ਲੱਗਦਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੇ ਦੌਰਾਨ ਕੁਝ ਸਕੂਲਾਂ 'ਚ ਸੁਧਾਰ ਆਇਆ?
ਨਹੀਂ, ਪਹਿਲਾਂ ਮੇਰੀ ਛੋਟੀ ਜੀ ਕ੍ਰਿਸ਼ਨ ਜੀ, ਛੋਟੀ ਜੀ ਗੱਲ, ਮੇਰੀ ਪੂਰੀ ਆਰਗੂਮੈਂਟ ਪੂਰੇ ਬਿਨਾਂ ਸਵਾਦ ਨਹੀਂ ਆਉਣਾ।
ਚਲੋ ਆਪਾਂ ਆਸਾਨ ਸ਼ਬਦਾਂ 'ਚ ਪੰਜਾਬ ਨੂੰ ਸਮਝਾ ਦਈਏ। ਹਾਂ
1900 ਪੋਸਟਾਂ ਨੇ ਪ੍ਰਿੰਸੀਪਲ ਦੀਆਂ, ਜਿਹਦੇ ਚੋਂ 747 ਪੋਸਟਾਂ ਖਾਲੀ ਨੇ।
ਜੀ,
1750 ਪੋਸਟਾਂ ਨੇ ਹੈਡਮਾਸਟਰ ਦੀਆਂ, ਜਿਹਦੇ ਚੋਂ 700 ਪੋਸਟਾਂ ਖਾਲੀ ਨੇ। ਉਸ ਤੋਂ ਬਾਅਦ ਹੈੱਡ ਟੀਚਰਾਂ ਦੀਆਂ 6000 ਪੋਸਟਾਂ ਖਾਲੀ ਨੇ। ਟੋਟਲ ਮਿਲਾ ਕੇ ਕੋਈ 20,000 ਪੋਸਟਾਂ ਖਾਲੀ ਨੇ। ਤੇ ਸਕੂਲ ਭਾਂ ਭਾਂ ਕਰਦੇ ਆ, ਮਾਸਟਰਾਂ ਬਿਨਾਂ ਭਾਂ ਭਾਂ ਕਰਦੇ ਆ। ਤੀਜੀ ਗੱਲ ਇਨਫਰਾਸਟ੍ਰਕਚਰ। ਉਹ ਭਾਈ ਤੁਸੀਂ ਕਨੀ ਕਰਾ ਕੇ, ਲਿਪਾ ਪੋਤੀ ਦੇ ਕੇ ਤੇ ਦਿੱਲੀ ਦੇ ਰਹਿਣ ਵਾਲਿਆਂ ਨੂੰ ਠੇਕੇ ਦੇ ਕੇ, ਵਾਈਫਾਈ ਦੇ ਤੇ ਹੋਰ ਕੰਪਿਊਟਰਾਂ ਦੇ ਠੇਕੇ ਦਿੱਲੀੋਂ ਖਰੀਦ ਕੇ ਤੇ ਤੁਸੀਂ ਕਹਿੰਦਾ ਅਸੀਂ ਉਦਘਾਟਨ ਕਰਦੇ ਆ। ਇਹ ਜਿਹੜੀ ਆ ਮਸ਼ਹੂਰੀਆਂ ਦੀ ਸਰਕਾਰ ਹੈ। ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਏ ਆ ਯਾਰੋ, ਸਾਨੂੰ ਕੀ ਸਿਖਾਉਣਗੇ ਉਹ? ਉਹ ਜਿਹੜੇ ਬੰਦਿਆਂ ਨੇ ਜਿਹੜੀ ਪਾਲਿਸੀ ਬਣਾਈ ਸੀ ਉੱਥੇ ਲਿਕਰ ਪਾਲਿਸੀ, ਉਹ ਜੀ ਉਹਨਾਂ ਦੀ ਐਜੂਕੇਸ਼ਨ ਪਾਲਿਸੀ ਹੈ।
ਠੀਕ ਹੈ।
ਸਿਰਫ ਫਰਕ ਇਹ ਨਾ ਕਿ ਐਜੂਕੇਸ਼ਨ ਪਾਲਿਸੀ ਜਿਹੜਾ ਨਾ ਐਕਸਪੈਂਡੀਚਰ ਦਾ ਮਹਿਕਮਾ ਹੈ, ਇਹਦੇ 'ਚ ਰੈਵਨਿਊ ਨਹੀਂ ਹੁੰਦਾ, ਇਸ ਕਰਕੇ ਲਾਸ ਨਹੀਂ ਦਿਸਦਾ ਕਦੇ ਵੀ। ਸੋ ਅਦਰਵਾਈਜ਼ ਜਿਹੜਾ ਲਾਸ ਹੁੰਦਾ ਹੈ ਨਾ ਇਹਦੇ ਵਿੱਚ, ਜਦੋਂ 20,000 ਪੋਸਟਾਂ ਖਾਲੀ ਹੈ ਟੀਚਰਾਂ ਦੀਆਂ ਕ੍ਰਿਸ਼ਨ ਜੀ, ਤੇ ਫਿਰ ਕਿਹੜੀ ਕੁਆਲਿਟੀ ਨਿਕਲਣੀ ਹੈ ਜਦੋਂ ਬੱਚਾ 10ਵੀਂ ਕਰਕੇ ਆਪਦੇ ਦਸਤਖਤ ਨਹੀਂ ਕਰ ਸਕਦਾਗਾ?
ਚਲੋ ਮੈਂ ਇਸ ਦਾ ਉੱਤਰ ਜਾਣਨ ਦੀ ਕੋਸ਼ਿਸ਼ ਕਰਵਾਵਾਂਗਾ, ਮੇਜਰ ਸਾਹਿਬ ਇਸ ਤੇ ਜਵਾਬ ਦੇਣ, ਮੈਂ ਉਮੀਦ ਕਰਾਂਗਾ।
ਉਹ ਕਹਿੰਦਾ ਮੈਂ ਤਾਂ ਆਪਦੇ ਭਰਾ ਨੂੰ ਭੇਜਦਾ ਇਮਤਿਹਾਨ ਦੇਣ। ਇਹ ਮੈਂ ਤੁਹਾਨੂੰ ਨਾਮ ਵੀ ਦੱਸ ਸਕਦਾ, ਮੈਂ ਸਕੂਲ ਵੀ ਦੱਸ ਸਕਦਾ।
ਆ ਗਈ ਤੁਹਾਡੀ ਗੱਲ ਭੁੱਲਰ ਜੀ, ਠੀਕ ਹੈ। ਕਿੰਗਰਾ ਸਾਹਿਬ, ਸਮਾਂ ਨਾ ਕੱਟੇ, ਛੋਟੇ ਛੋਟੇ ਰਿਐਕਸ਼ਨ ਰਹਿਣਗੇ, ਮੈਂ ਮਾਜ਼ਰਤ ਚਾਹੁੰਦਾ ਰੋਕਿਆ ਮੈਂ ਤੁਹਾਨੂੰ। ਭੁੱਲਰ ਸਾਹਿਬ, ਕੀ ਲੱਗਦਾ? ਦੇਖੋ ਸਰਕਾਰ ਕਹਿ ਰਹੀ ਹੈ ਕਿ ਵੱਡੇ ਗਿਣਤੀ 'ਚ ਸਕੂਲਾਂ 'ਚ ਬਦਲਾਅ ਆਇਆ ਹੈ, ਪਰ ਕਿੰਗਰਾ ਸਾਹਿਬ ਕਹਿ ਰਹੇ ਨੇ ਕਿ ਸਕੂਲ ਭਾਂ ਭਾਂ ਕਰਦੇ ਹੈ।
ਮੈਨੂੰ ਕ੍ਰਿਸ਼ਨ ਜੀ ਇੱਕ ਗੱਲ ਦੱਸਿਓ, ਪੰਜਾਬ ਵਿੱਚ 12,880 primary school, 2670 middle school, 1740 high school, 1972 senior secondary school, ਇਹ ਹਵਾ 'ਚ ਬਣ ਗਏ ਕਿ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਬਣੇ ਨੇ ਸਾਰੇ?
ਔਰ ਜਿਹੜੀ 400 ਸਕੂਲਾਂ ਦੀ ਅੱਜ ਉਦਘਾਟਨ ਕੀਤਾ ਗਿਆ ਹੈ, ਮੇਰਾ ਮਲਹੋਤਰਾ ਸਾਹਿਬ ਨੂੰ ਇੱਕ ਸਿੱਧਾ ਸਵਾਲ ਹੈ ਕਿ ਜਿਹੜੀ ਮੈਂ ਗਿਣਤੀ ਗਿਣਾਈ ਇਹਨਾਂ ਤੋਂ ਛੁੱਟ, ਉਹਨਾਂ 400 ਸਕੂਲਾਂ ਚੋਂ ਨਵੇਂ ਸਕੂਲ ਕਿੰਨੇ ਬਣਾਏ ਨੇ ਤੁਸੀਂ? ਜਾਂ ਪ੍ਰਾਇਮਰੀ ਤੋਂ ਮਿਡਲ, ਮਿਡਲ ਤੋਂ ਹਾਈ, ਹਾਈ ਤੋਂ ਸੈਕੰਡਰੀ ਸਕੂਲ ਕਿੰਨੇ ਕੀਤੇ ਨੇ ਤੁਸੀਂ ਅਪਗ੍ਰੇਡ? ਔਰ ਚਾਰ ਟਾਈਲਾਂ ਲਾ ਕੇ ਬਾਥਰੂਮ ਦੀਆਂ ਤੇ ਤੁਹਾਡੇ ਮੰਤਰੀ ਉੱਥੇ ਉਦਘਾਟਨ ਕਰਨ ਚਲੇ ਜਾਂਦੇ ਨੇ ਵੀ ਟਾਈਲਾਂ ਲਾਤੀਆਂ ਜੀ ਅਸੀਂ। ਪਹਿਲਾਂ ਵੀ ਕੰਧਾਂ ਬਣਦੀਆਂ ਸੀ, ਕੰਧਾਂ ਡਿੱਗਦੀਆਂ ਸੀ ਬਰਸਾਤਾਂ 'ਚ ਆਮ ਤੌਰ ਤੇ ਕਈ ਸਕੂਲਾਂ ਦੀ ਕੰਧ ਕੋਈ ਡਿੱਗ ਜਾਂਦੀ, ਕੁਝ ਹੋ ਜਾਂਦਾ, ਬਣਦੀਆਂ ਸੀਗੀਆਂ। ਬਾਥਰੂਮ ਅਪਗ੍ਰੇਡ ਹੁੰਦੇ ਸੀਗੇ, ਨਵੇਂ ਕਮਰੇ ਵੀ ਬਣਦੇ ਸੀਗੇ, ਪੇਂਟ ਪਾਲਿਸ਼ ਵੀ ਹੁੰਦਾ ਸੀ ਜੋ ਛੁੱਟੀਆਂ ਹੁੰਦੀਆਂ ਸੀਗੀਆਂ। ਤੇ ਉਸੇ ਕੰਮ ਨੂੰ ਅੱਜ ਵਧਾ ਚੜਾ ਕੇ ਕੂਚੀ ਵਾਲੇ ਮੰਤਰੀ, ਕੂਚੀ ਵਾਲੀ ਸਰਕਾਰ ਅੱਜ ਕਹਿੰਦੀ 400 ਸਕੂਲ ਬਣਾਤੇ। ਉਹ ਮਹਾਰਾਜ, ਮੈਨੂੰ ਇੱਕ ਸਕੂਲ, ਕੋਈ ਚਾਰ ਸਕੂਲ ਦੱਸੋ ਪੂਰੇ ਪੰਜਾਬ 'ਚ ਕੋਈ ਨਵੇਂ, ਕੋਈ ਜ਼ਮੀਨ ਲੈ ਕੇ ਨਵੀਂ ਇਮਾਰਤ ਖੜੀ ਕਰਕੇ ਬਣਾਏ ਨੇ? ਨਹੀਂ ਇਹਨਾਂ ਕੋਲ ਜਵਾਬ ਕੋਈ। ਅੱਜ ਹਵਾ ਦੇ ਵਿੱਚ ਹੀ ਇਸ ਟੀਚਰਾਂ ਦੀ ਗਿਣਤੀ ਹੈ, ਇੰਨੇ ਹਜ਼ਾਰ ਟੀਚਰ ਭਰਤੀ ਕਰ ਲਏ।
ਜੀ
ਅਗਰ ਮਲਹੋਤਰਾ ਸਾਹਿਬ ਦੇ ਕੋਲ ਦਮਖਮ ਹੈ, ਇਹਨਾਂ ਦੇ ਐਜੂਕੇਸ਼ਨ ਮਿਨਿਸਟਰ ਕੋਲ ਦਮਖਮ ਹੈ ਜਾਂ ਇਹਨਾਂ ਦੇ ਮੁੱਖ ਮੰਤਰੀ ਕੋਲ ਹੈਗਾ, ਤੇ ਇੱਕ ਲਿਸਟ, ਇੱਕ ਕੋਈ ਇਸ਼ਤਿਹਾਰਬਾਜ਼ੀ ਦੇ ਬਹੁਤ ਖਿਆਲ ਰੱਖਦੇ ਨਾ, ਇੱਕ ਲਿਸਟ ਆ ਜੀ ਨਿਊਜ਼ ਉੱਤੇ ਨਸ਼ਰ ਹੀ ਕਰ ਦਿਓ ਤੁਸੀਂ, ਇਹ ਚਲਾ ਦੇਣਗੇ ਰੀਲ ਸਾਰੀ ਸਾਰੀ ਕਿਹੜੇ ਸਕੂਲ 'ਚ ਕਿਹੜਾ ਟੀਚਰ ਭਰਤੀ ਹੋਇਆ, ਕਿੰਨੇ ਟੀਚਰ ਭਰਤੀ ਹੋਏ, ਕਿਹੜੇ ਕਿਹੜੇ ਹੋਏ, ਕਿੰਨੇ ਕੰਪਿਊਟਰ ਟੀਚਰ ਭਰਤੀ ਹੋਏ, ਕਿੰਨੇ ਸਾਇੰਸ ਟੀਚਰ ਭਰਤੀ ਹੋਏ, ਕਿੰਨੇ ਪੰਜਾਬੀ ਟੀਚਰ ਭਰਤੀ ਹੋਏ ਔਰ ਪੰਜਾਬ 'ਚੋਂ ਕਿੰਨੇ ਹੋਏ। ਰਾਜਸਥਾਨ, ਦਿੱਲੀ, ਹਰਿਆਣਾ ਉਹ ਤੋਂ ਨਹੀਂ, ਪੰਜਾਬ 'ਚੋਂ ਕਿੰਨੇ ਭਰਤੀ ਹੋਏ। ਜੇ ਇਸ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਨੂੰ ਪੰਜਾਬੀ ਨਾ ਆਉਂਦੀ ਹੋਵੇ, ਜਿਹੜਾ ਇਹਨਾਂ ਨੇ ਚੇਅਰਮੈਨ ਬਣਾਇਆ ਹੋਵੇ, ਤੁਸੀਂ ਉਹ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਸਿੱਖਿਆ ਦਾ ਹਾਲਤ ਕੀ ਹੈ।
ਠੀਕ ਹੈ,
ਜੇ ਇਸ ਥਾਂ ਦੇ ਉੱਤੇ ਜਿੱਥੇ ਨੀਂਹ ਪੱਥਰ ਰੱਖੇ ਜਾ ਰਹੇ, ਜਿਹੜੇ ਕਿਤੇ ਮਜ਼ਦੂਰ ਨਾਂ ਹੋਣਗੇ, ਜਿਹੜਾ ਮਿਸਤਰੀ ਹੋਊਗਾ ਉਹਦਾ ਨਾਂ ਹੋਊਗਾ, ਅੱਜ ਉੱਥੇ ਕੇਜਰੀਵਾਲ ਦਾ ਨਾਂ, ਸਿਸੋਦੀਆ ਦਾ ਨਾਂ, ਭਗਵੰਤ ਮਾਨ ਸਾਹਿਬ ਦਾ ਨਾਂ, ਹੋਰ ਨਾਂ ਆਉਂਦੇ ਨੇ, ਇਹ ਮਜ਼ਦੂਰ ਨੇ?
ਠੀਕ ਹੈ,
ਕਿੱਥੇ ਗਈ ਉਹ ਗੱਲ? ਔਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਹੈਰਾਨਗੀ ਹੁੰਦੀ ਹੈ, ਜਿਹੜੇ ਸਿੱਖਿਆ ਨੀਤੀ ਵਾਲੇ, ਸ਼ਰਾਬ ਨੀਤੀ ਵਾਲੇ, ਜਿਹੜੇ ਅਹਿਮਦਾਬਾਦ ਰਹਿ ਕੇ ਆਏ ਨੇ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਝਾੜੂ ਫੇਰ ਕੇ ਉੱਥੋਂ ਹੂੰਝ ਕੇ ਸੁੱਟਤਾ ਵਾ, ਉਹ ਅੱਜ ਪੰਜਾਬ ਦੇ ਸਿੱਖਿਆ ਨੀਤੀ ਦੱਸਣ ਆਏ ਨੇ, ਸ਼ਰਾਬ ਨੀਤੀ ਦੱਸਣ ਆਏ ਨੇ। ਜਿਹੜਾ ਉੱਥੇ ਫੇਲ ਹੋ ਗਿਆ ਕੰਮ, ਉਹ ਪੰਜਾਬ 'ਚ ਲਾਗੂ ਕਰਨ ਆਏ ਨੇ। ਤੇ ਜੇ ਦਿੱਲੀ ਦਾ ਇੰਨਾ ਵਧੀਆ ਸੀ ਤੇ ਫਿਰ ਪੰਜਾਬ ਦੇ ਟੀਚਰਾਂ ਨੂੰ ਕਦੀ ਫਿਨਲੈਂਡ, ਕਦੀ ਸਿੰਗਾਪੁਰ ਤੇ ਕਦੀ ਪਤਾ ਨਹੀਂ ਕਿੱਥੇ ਕਿੱਥੇ ਭੇਜਿਆ ਜਾ ਰਿਹਾ ਹੈ। ਉਹਨਾਂ ਨੂੰ ਦਿੱਲੀ ਭੇਜ ਦਿੰਦੇ, ਦਿੱਲੀ ਤੋਂ ਸਿੱਖ ਕੇ ਆ ਜਾਂਦੇ, ਨੇੜੇ ਸੀ ਕੰਮ। ਆਹ 4-5 ਘੰਟਿਆਂ 'ਚ ਗੱਡੀਆਂ ਚੜ੍ਹ ਕੇ ਚਲੇ ਜਾਂਦੇ, ਬੱਸ ਚਲੇ ਜਾਂਦੇ, ਉੱਥੇ ਮਹੀਨਾ ਖੰਡ ਸਿੱਖ ਕੇ ਵਾਪਸ ਆ ਜਾਂਦੇ, ਖਰਚਾ ਵੀ ਬਚਦਾ ਥੋੜ੍ਹਾ ਬਹੁਤ। ਔਰ ਤੁਸੀਂ ਇਹ ਦੇਖੋ ਕ੍ਰਿਸ਼ਨ ਜੀ, ਫਿਨਲੈਂਡ ਦੀ ਜਿਹੜੀ ਐਜੂਕੇਸ਼ਨ ਸਿਸਟਮ ਹੈ ਕੋਈ ਡਿਫਰੈਂਟ ਹੈ, ਸਿੰਗਾਪੁਰ ਦਾ ਕੋਈ ਐਜੂਕੇਸ਼ਨ ਸਿਸਟਮ ਡਿਫਰੈਂਟ ਹੈ, ਮੈਂ ਮਲੇਸ਼ੀਆ 'ਚ ਪੜ੍ਹਿਆ, ਉਸ ਦਾ ਐਜੂਕੇਸ਼ਨ ਸਿਸਟਮ ਡਿਫਰੈਂਟ ਹੈ। ਮਤਲਬ ਹੁਣ ਡਿਫਰੈਂਟ ਡਿਫਰੈਂਟ ਜਿਹੜਾ ਸਿਸਟਮ ਹੈਗਾ, ਉਹ ਹਰ ਸਕੂਲ 'ਚ ਨਵਾਂ ਆਊਗਾ ਜਿਹੜਾ ਉੱਥੋਂ ਟੀਚਰ ਆਉਣਗੇ। ਕੋਈ ਫਿਨਲੈਂਡ ਵਾਲਾ ਲੈ ਕੇ ਆਊਗਾ, ਕੋਈ ਸਿੰਗਾਪੁਰ ਵਾਲਾ ਲੈ ਕੇ ਆਊਗਾ, ਕੋਈ ਕਿਸੇ ਹੋਰ ਦਾ ਲੈ ਕੇ ਆਊਗਾ, ਤੇ ਇਹ ਖਿਚੜੀ ਬਣੂਗੀ ਕਿ ਪੰਜਾਬ ਦੇ ਵਿੱਚ ਹੁਣ ਉਹ ਸਿਸਟਮ ਕੀ ਦੇਣਗੇ ਪੰਜਾਬ ਨੂੰ? ਤੇ ਜਿਹੜੇ ਪਹਿਲਾਂ ਗਏ ਸੀ ਟੀਚਰ, ਉਹਨਾਂ ਨੇ ਕੀ ਪਰੋਸਿਆ ਆ ਕੇ?
ਠੀਕ ਹੈ, ਠੀਕ ਹੈ, ਮੈਂ ਜਵਾਬ ਦਵਾਵਾਂਗਾ, ਨਾਰੰਗ ਸਾਹਿਬ ਵੀ ਕੁਛ ਐਡ ਔਨ ਕਰਨਗੇ।
ਕੋਈ ਆਪਣੇ ਨਾਲ ਦੇ ਟੀਚਰਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਹੋਵੇ, ਕੋਈ ਸੈਮੀਨਾਰ ਹੋਏ ਹੋਣ, ਕੋਈ ਉਹਨਾਂ ਨੇ ਅੱਗੇ ਸਿੱਖਿਆ ਮਿਆਰ ਵਧਾਇਆ ਹੋਵੇ, ਉਹ ਦੱਸ ਦਿਓ।
ਠੀਕ ਹੈ, ਤੁਸੀਂ 400 ਸਕੂਲਾਂ ਦੀ ਸਵਾਲ ਖੜਾ ਕੀਤਾ ਭੁੱਲਰ ਜੀ, ਆਪਾਂ ਜਵਾਬ ਦਵਾ ਦਾਂਗੇ ਇਸੇ ਸਰਕਾਰ ਕੀ ਸੋਚਦੀ ਹੈ।
ਨਹੀਂ, ਮੈਂ ਤਾਂ ਚਾਰ ਸਕੂਲ ਪੁੱਛੇ ਜੀ, ਚਾਰ ਸਕੂਲਾਂ ਦੀ ਨਵੀਆਂ ਇਮਾਰਤਾਂ ਜਿਹੜੀਆਂ ਬਣੀਆਂ ਨੇ, ਉਹ ਲੋਕਾਂ ਦਾ ਦੱਸਦਾ ਕਿਹੜੇ ਪਿੰਡਾਂ 'ਚ ਬਣੀਆਂ।
ਨਾਰੰਗ ਸਾਹਿਬ ਦੇਖੋ, ਸਰਕਾਰ ਕਹਿ ਰਹੀ ਹੈ ਕਿ ਬਦਲਾਅ ਆਇਆ ਹੈ, ਇਸੇ ਸਾਲਾਂ 'ਚ ਆਇਆ, ਪਹਿਲਾਂ ਵਾਲੇ ਸਾਲਾਂ 'ਚ ਤਾਂ ਸਕੂਲਾਂ 'ਚ ਮੱਝਾਂ ਫਿਰਿਆ ਕਰਦੀਆਂ। ਜੋ ਮਲਹੋਤਰਾ ਸਾਹਿਬ ਨੇ ਬਿਆਨ ਕੀਤਾ, ਤੁਹਾਡੀ ਟਿੱਪਣੀ ਇਸ ਤੇ ਕੀ ਹੈ?
ਉਹ ਨਹੀਂ, ਮੈਂ ਦੱਸਦਾ ਕ੍ਰਿਸ਼ਨ ਜੀ, ਪਹਿਲਾਂ ਤੇ ਮਲਹੋਤਰਾ ਸਾਹਿਬ ਮੱਝਾਂ ਹੀ ਚਾਰਦੇ ਨੇ ਸਕੂਲਾਂ 'ਚ ਜਾ ਕੇ, ਤਾਂ ਹੀ ਮੇਜਰ ਬਣ ਗਏ ਤੇ ਇਹ ਮੱਝਾਂ ਚਾਰ ਕੇ ਮੇਜਰ ਬਣੇ ਨੇ। ਤੇ ਭਗਵੰਤ ਮਾਨ ਵੀ ਮੱਝਾਂ ਚਾਰ ਕੇ 12ਵੀਂ ਫੇਲ ਹੋਇਆ ਕਿ ਕੀ ਹੋਇਆ?
ਚਲੋ ਕੋਈ ਗੱਲ ਨਹੀਂ, ਆਪਾਂ ਪਰਸਨਲ ਟਿੱਪਣੀ ਨਾ ਕਰੀਏ, ਸਾਰੇ ਸਤਿਕਾਰ ਤੋਂ ਤੁਸੀਂ ਸਾਡੇ ਲਈ, ਕੋਈ ਗੱਲ ਨਹੀਂ।
ਉਹਦਾ ਜਿਹੜਾ ਪਿਓ ਸੀ, ਜਿਹੜਾ ਬਾਪੂ ਸੀਗਾ, ਜਿਹੜਾ ਹੈਡਮਾਸਟਰ ਸੀ, ਨਹੀਂ, ਜਿਹੜੇ ਹੈਡਮਾਸਟਰ ਸਾਹਿਬ ਸੀਗੇ, ਉਹ ਵੀ ਉੱਥੇ ਮੱਝਾਂ ਹੀ ਚਾਰਦੇ ਸੀ ਸਕੂਲ ਦੇ ਵਿੱਚ।
ਠੀਕ ਹੈ, ਨਾਰੰਗ ਸਾਹਿਬ ਕੁਛ ਐਡ ਔਨ ਕਰਨਗੇ। ਠੀਕ ਹੈ ਜੀ,
ਦੇਖੋ, ਇਸ ਤਰ੍ਹਾਂ ਹੈ, ਦਿੱਲੀ ਤੋਂ ਤਿੰਨ ਲੁਟੇਰੇ ਪੰਜਾਬ ਦੇ ਵਿੱਚ ਆਏ ਹੋਏ ਨੇ। ਉਹ ਤਿੰਨਾਂ ਦੇ ਤਿੰਨੋਂ ਸਜ਼ਾ ਯਾਫਤਾ ਨੇ, ਸਜ਼ਾ ਜੇਲ੍ਹ 'ਚ ਕੱਟ ਕੇ ਆਏ ਨੇ। ਉਹਨਾਂ ਦੀ ਦਿੱਲੀ ਦੇ ਵਿੱਚ ਸਰਕਾਰ ਚਲੀ ਗਈ ਤੇ ਉਹਨਾਂ ਨੂੰ ਕੋਈ ਨਾ ਕੋਈ ਲਾਲ ਬੱਤੀ ਵਾਲੀ ਫੈਸਿਲਿਟੀ, ਮਤਲਬ ਜਿੱਥੇ ਆਵੇ ਲਾਲ ਲਸ਼ਕਰ ਚੱਲੇ, ਉਹ ਚਾਹੀਦਾ। ਹੁਣ ਉਹਨਾਂ ਲੋਕਾਂ ਦੀ ਡਿਮਾਂਡਾਂ ਪੂਰੀਆਂ ਕਰਨ ਲਈ ਕਦੀ ਟਾਇਲਟ ਦਾ ਉਦਘਾਟਨ ਕਰਕੇ ਉਹਦੀ ਖਬਰ ਲਵਾ ਦਿੰਦੇ ਨੇ, ਕਦੀ ਪੈਚ ਵਰਕ ਕਰਕੇ ਉਹਦੀ ਖਬਰ ਲਵਾ ਦਿੰਦੇ ਨੇ। ਤੇ ਇਹ ਜਿਹੜੇ ਲੋਕ ਕਹਿੰਦੇ ਸੀਗੇ ਅਸੀਂ ਤਾਂ ਕੰਮ ਕਰਨ ਤੇ ਵਿਸ਼ਵਾਸ ਰੱਖਦੇ, ਸਾਡਾ ਖਬਰਾਂ ਨਾਲ ਕੋਈ ਮਤਲਬ ਨਹੀਂ ਆ, ਅਸੀਂ ਪਬਲਿਸਿਟੀ ਨਹੀਂ ਚਾਹੁੰਦੇ, ਅਸੀਂ ਲੋਕਾਂ ਨਾਲੋਂ ਵੱਖਰੇ ਆ, ਤੇ ਉਹ ਕੀ ਕਰ ਰਹੇ ਨੇ ਇਹ ਸਭ ਪੰਜਾਬ ਦੇਖ ਰਿਹਾ। ਮੇਰੇ ਤੋਂ ਪਹਿਲਾਂ ਦੋਨੋਂ ਬੁਲਾਰਿਆਂ ਨੇ ਕਹਿ ਦਿੱਤਾ, ਦੇਖੋ ਭਾਸ਼ਾ ਦੀ ਮਰਿਆਦਾ ਦਾ ਮਲਹੋਤਰਾ ਜੀ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਜੇ ਤੁਸੀਂ ਕਹੋਗੇ ਕਿ ਮੱਝਾਂ ਚਰਦੀਆਂ ਸੀਗੀਆਂ ਸਕੂਲ 'ਚ, ਤੇ ਫਿਰ ਤੁਸੀਂ ਵੀ ਤਾਂ ਉੱਥੇ ਹੀ ਸੀਗੇ, ਤੁਸੀਂ ਵੀ ਇਹਨਾਂ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਮੇਜਰ ਬਣੇ ਹੋ। ਅੱਜ ਤੁਸੀਂ ਇਹਨਾਂ ਸਕੂਲਾਂ ਨੂੰ ਭੰਡਣ ਲੱਗ ਗਏ ਕਿਉਂਕਿ ਤੁਹਾਡੀ ਝੂਠਿਆਂ ਦੀ ਸਰਕਾਰ ਆ ਗਈ। ਗੱਲ ਇਹ ਆ ਵੀ ਕੀਤਾ ਕੁਛ ਹੈ ਨਹੀਂ। ਮੈਨੂੰ ਇਹ ਦਿਖਾ ਦੇਣ, 5-3 ਸਾਲ ਹੋ ਗਏ, ਪੰਜਾਬ ਦੇ ਕਿਸੇ ਸ਼ਹਿਰ 'ਚ 1 ਕਿਲੋਮੀਟਰ ਦੀ ਸੜਕ ਵੀ ਪੰਜਾਬ ਸਰਕਾਰ ਨੇ ਬਣਾਈ ਹੋਵੇ ਤਾਂ ਮੈਂ ਤੁਹਾਡੇ ਚੈਨਲ ਤੇ ਜੋ ਕਹੋ ਇਹਨਾਂ ਦਾ ਜੁਰਮਾਨਾ ਭਰਨ ਨੂੰ ਤਿਆਰ ਆ। ਝੂਠ, ਝੂਠ, ਝੂਠ। ਪੁਰਾਣੀ ਬਿਲਡਿੰਗ ਨੂੰ ਰੰਗ ਕਰਦੇ ਨੇ। ਦਿੱਲੀ 'ਚ ਦੇਖੋ ਸਕੈਮ ਫੜੇ ਜਾ ਰਹੇ ਨੇ ਕਿ ਟਾਇਲਟ ਨੂੰ ਸਕੂਲ ਦਾ ਦਿਖਾ ਕੇ ਕਿ ਆ ਨਵਾਂ ਸਕੂਲ ਬਣਾਤਾ, ਹੁਣ ਜਦੋਂ ਉੱਤੇ ਜਾਂਚ ਹੋ ਰਹੀ ਹੈ ਤਾਂ ਪਤਾ ਲੱਗਿਆ ਤਾਂ ਟਾਇਲਟ ਸੀਗੀ, ਇੱਕ ਪੁਰਾਣੀ ਸੀਟ ਪੱਟ ਕੇ ਨਵੀਂ ਲਾਤੀ, ਉਹਦੇ ਅੱਗੇ ਬੋਰਡ ਲਾ ਦਿੱਤਾ, ਆਹ ਦੇਖੋ ਜੀ ਬਣ ਗਿਆ ਸਾਡਾ ਮਾਡਲ ਸਕੂਲ।
ਠੀਕ ਹੈ,
ਤੇ ਇਸ ਤਰ੍ਹਾਂ ਦੀ ਜਾਂਚ, ਇਸ ਤਰ੍ਹਾਂ ਦੇ ਘੁਟਾਲੇ ਦਿੱਲੀ ਦੇ ਵਿੱਚ ਕਰਕੇ ਆਏ ਨੇ। ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਆ। ਦੇਖੋ ਅੱਜ ਨਹੀਂ ਆਪਾਂ ਨੂੰ ਇਹ ਚੀਜ਼ਾਂ ਸਮਝ ਆਉਣੀਆਂ, ਕਿਉਂਕਿ ਸਰਕਾਰ ਵੀ ਇਹਨਾਂ ਦੀ, ਪੁਲਿਸ ਵੀ ਇਹਨਾਂ ਦੀ, ਵਿਜੀਲੈਂਸ ਵੀ ਇਹਨਾਂ ਦੀ, ਸਭ ਕੁਝ ਇਹਨਾਂ ਦਾ, ਘੁਟਾਲੇ ਵੀ ਇਹਨਾਂ ਦੇ।
ਇਹ ਤਾਂ ਜਦੋਂ ਸਰਕਾਰ ਜਾਏਗੀ 2027 ਦੇ ਵਿੱਚ, ਵੈਸੇ ਤਾਂ ਪਹਿਲਾਂ ਹੀ ਆਪਣੇ ਭਾਰ ਨਾਲ ਕਦੀ ਵੀ ਗਿਰ ਸਕਦੀ ਆ, ਚਲੋ ਆਪਾਂ 2027 ਲਾਸਟ ਡੈਡਲਾਈਨ ਲੈ ਕੇ ਚੱਲਦੇ ਆ, ਉਦੋਂ ਪਤਾ ਲੱਗੂਗਾ ਆਪਣਾ ਕਿ ਕਿੰਨੇ ਸਕੂਲ ਬਣੇ ਸੀ ਤੇ ਕਿੰਨੇ ਟਾਇਲਟਾਂ ਨੂੰ ਤੇ ਕਿੰਨੇ ਯੂਰੀਨਲ ਨੂੰ ਇਹਨਾਂ ਨੇ ਇਹ ਦਿਖਾ ਦਿੱਤਾ ਕਿ ਇਹ ਦੇਖੋ ਜੀ, ਇਹ ਤਾਂ ਨਵਾਂ ਸਕੂਲ ਬਣ ਗਿਆ, ਇਹਦੇ 'ਚ ਤਾਂ ਬੱਚੇ ਪੜ੍ਹਦੇ ਆ। ਜਦੋਂ ਕੱਲ੍ਹ ਨੂੰ ਤਫਤੀਸ਼ ਹੋਊਗੀ, ਉੱਥੇ ਪਤਾ ਲੱਗੂਗਾ ਮੌਕੇ ਤੇ ਤਾਂ ਪਿਸ਼ਾਬ ਘਰ ਸੀਗਾ, ਵੀ ਇਹ ਪਿਸ਼ਾਬ ਘਰ 'ਚ ਬੱਚੇ ਪੜ੍ਹਾਉਂਦੇ ਸੀਗੇ। ਉਹ ਐਸੇ ਝੂਠੇ ਲੋਕ ਆ ਗਏ ਨੇ। ਔਰ ਦਿੱਲੀ ਦੀ ਹਾਰ ਤੋਂ ਬਾਅਦ ਇਹ ਦਿੱਲੀ ਵਾਲਾ ਫਾਰਮੂਲਾ ਹੀ ਪੰਜਾਬ ਦੇ ਵਿੱਚ ਅਪਣਾ ਰਹੇ ਨੇ। ਦਿੱਲੀ ਦੇ ਜਿਹੜੇ ਰਿਜੈਕਟਡ ਬੰਦੇ ਨੇ, ਉਹ ਪੰਜਾਬ 'ਚ ਕੰਪੇਨ ਦਾ ਇੰਚਾਰਜ ਨੇ।
ਠੀਕ ਹੈ,
ਸਿਰਫ ਔਰ ਸਿਰਫ ਇਹ ਸਭ ਤਮਾਸ਼ੇਬਾਜ਼ੀ ਕੀਤੀ ਜਾ ਰਹੀ ਆ ਕਿ ਕਿਸੇ ਤਰ੍ਹਾਂ ਇੱਥੇ ਦਾ ਬਾਈ ਇਲੈਕਸ਼ਨ ਜਿੱਤ ਲਈਏ, ਸੰਜੀਵ ਅਰੋੜੇ ਦਾ ਅਸਤੀਫਾ ਕਰਾਈਏ, ਕਿਉਂਕਿ ਬਾਕੀ ਮੈਂਬਰ ਪਾਰਲੀਮੈਂਟ ਰਿਜ਼ਾਈਨ ਦੇਣ ਨੂੰ ਤਿਆਰ ਨਹੀਂ ਆ, ਤੇ ਇਸ ਕਰਕੇ ਕੇਜਰੀਵਾਲ ਸਾਹਿਬ ਨੂੰ, ਕਿਉਂਕਿ ਉਹਨੂੰ ਫੈਸਿਲਿਟੀ ਬਿਨਾ, ਉਹ ਉਹਦੇ ਪਾਵਰ ਬਿਨਾ ਰਹਿ ਨਹੀਂ ਸਕਦਾ।
ਠੀਕ ਹੈ,
ਇਹ ਸਭ ਤਮਾਸ਼ਬੀਨੀ ਡਰਾਮੇਬਾਜ਼ੀ ਉਹਦੇ ਕਰਕੇ ਕੀਤੀ ਜਾ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ। ਨਾਰੰਗ ਸਾਹਿਬ, ਆ ਗੱਲ ਮੇਜਰ ਸਾਹਿਬ ਤੁਸੀਂ ਗੱਲ ਰੱਖੋ ਹੁਣ, ਆਖਰੀ ਰਿਐਕਸ਼ਨ ਹੈ, ਫਿਰ ਆਪਾਂ ਦੂਜੀ ਡਿਬੇਟ ਤੇ ਸਵਿਚ ਕਰਾਂਗੇ।
ਪੰਜਾਬ ਤੇ ਜ਼ਮੀਨ ਤੇ ਕੋਈ ਕੰਮ ਨਹੀਂ ਹੋਣਾ।
ਦੇਖੋ, ਆਪੋਜੀਸ਼ਨ ਬਹੁਤ ਵੱਡੇ ਸਵਾਲ ਚੁੱਕ ਰਹੀ ਹੈ।
ਦੇਖੋ ਕ੍ਰਿਸ਼ਨ ਜੀ, ਜੇ ਸਾਡਾ ਦਿੱਲੀ ਦਾ ਮਾਡਲ ਸਿੱਖਿਆ ਦਾ ਫੇਲ ਹੋਇਆ ਹੁੰਦਾ ਤਾਂ ਕੀ ਭਾਜਪਾ ਸਰਕਾਰ ਸਾਰੇ ਦੇਸ਼ ਨੂੰ ਛੱਡ ਕੇ ਅਮਰੀਕਾ ਦੇ ਪ੍ਰੈਜ਼ੀਡੈਂਟ ਦੀ ਵਾਈਫ ਨੂੰ ਦਿੱਲੀ ਦੇ ਸਕੂਲ ਦਿਖਾਉਣ ਲਈ ਲਿਆਂਦੀ? ਜਾਂ ਕੀ ਯੂਨਾਈਟਿਡ ਨੇਸ਼ਨਸ ਦਾ ਸੈਕਟਰੀ ਜਨਰਲ ਦਿੱਲੀ ਦੇ ਹੀ ਸਕੂਲ ਦੇਖਣ ਲਈ ਆਂਦਾ? ਬਾਕੀ ਸਕੂਲ ਦੇਸ਼ ਦੇ ਸਕੂਲਾਂ 'ਚ ਕਿਉਂ ਨਹੀਂ ਲੈ ਗਏ? ਗੁਜਰਾਤ ਦੇ ਸਕੂਲਾਂ 'ਚ ਕਿਉਂ ਨਹੀਂ ਲੈ ਗਏ? ਉੱਥੇ ਤਾਂ ਸਾਰਿਆਂ ਨੇ ਦੇਖਿਆ, ਸਾਰੇ ਦੇਸ਼ ਨੇ ਦੇਖਿਆ ਕਿ ਕਿਵੇਂ ਇੱਕ ਉਹ ਨਾਟਕ ਦਾ ਸੈੱਟ ਤਿਆਰ ਕਰਕੇ ਪ੍ਰਧਾਨ ਮੰਤਰੀ ਜੀ ਬੈਠੇ ਹੋਏ ਸੀ 4-6 ਬੱਚਿਆਂ ਨੂੰ ਲੈ ਕੇ ਤੇ ਸਾਰੇ ਦੇਸ਼ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ 12,000 ਸਕੂਲਾਂ ਦੇ ਵਿੱਚੋਂ ਕੋਈ ਨਾ ਕੋਈ ਤੁਹਾਡੇ ਨੇੜੇ ਤੇੜੇ ਜ਼ਰੂਰ ਹੋਣਾ ਹੈ। ਕਿਰਪਾ ਕਰਕੇ ਇਹਨਾਂ ਸਕੂਲਾਂ ਨੂੰ ਵਿਜ਼ਿਟ ਕਰੋ, ਕਿਰਪਾ ਕਰਕੇ ਜਾ ਕੇ ਦੇਖੋ ਕਿ ਉੱਥੇ ਕਿੰਨਾ ਵਧੀਆ ਸਟਾਫ ਜਿਹੜਾ ਉਹ ਲੋਕਾਂ ਬੱਚਿਆਂ ਨੂੰ ਪੜ੍ਹਾ ਰਿਹਾ ਹੈਗਾ, ਇਨਫਰਾਸਟ੍ਰਕਚਰ ਕਿੰਨਾ ਵਧੀਆ ਹੋ ਗਿਆ ਹੈਗਾ, ਕੰਪਿਊਟਰ ਲੱਗ ਗਏ ਨੇ, ਏਸੀ ਲੱਗ ਗਏ ਨੇ, ਇੰਟਰੈਕਟਿਵ ਬੋਰਡਸ ਲੱਗ ਗਏ ਨੇ, ਹੋਰ ਕਿੰਨਾ ਕੁਝ ਉੱਥੇ ਹੋ ਰਿਹਾ ਹੈਗਾ। ਮੈਂ ਹੋ ਸਕਦਾ ਝੂਠ ਬੋਲਦਾ ਹੋਵਾਂ ਜਿਵੇਂ ਇਹ ਕਹਿ ਰਹੇ ਹੈਗੇ ਆ, ਪਰ ਤੁਸੀਂ ਆਪਣੀਆਂ ਅੱਖਾਂ ਨਾਲ ਜਾ ਕੇ ਉੱਥੇ ਦੇਖੋ ਤਾਂ ਤੁਹਾਨੂੰ ਵਿਸ਼ਵਾਸ ਹੋਊਗਾ ਕਿ ਜੋ ਸਰਕਾਰ ਅੱਜ ਕਹਿ ਰਹੀ ਹੈ।
ਠੀਕ ਹੈ, ਚਲੋ ਜਾਂਦੇ ਜਾਂਦੇ ਕਿੰਗਰਾ ਸਾਹਿਬ ਕੁਝ ਐਡ ਆਨ ਕਰਨਗੇ, ਫਿਰ ਆਪਾਂ ਦੂਜੀ ਡਿਬੇਟ ਤੇ ਚੱਲੀਏ।
ਮੈਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਆਪਣੀ ਗੱਲ ਪੂਰੀ ਕਰਨ ਦਿਓ।
ਠੀਕ ਹੈ, ਆ ਗਈ ਗੱਲ ਤੁਹਾਡੀ। ਕਿੰਗਰਾ ਸਾਹਿਬ, ਲਾਸਟ ਰਿਐਕਸ਼ਨ, 1.5 ਮਿੰਟ ਪਲੀਜ਼। ਹਾਂਜੀ ਮੇਜਰ ਸਾਹਿਬ, ਪਲੀਜ਼ ਨਟਸ਼ਲ ਕਰੋ, ਬਹੁਤ ਘੱਟ ਸ਼ਬਦਾਂ 'ਚ। ਹਾਂ
ਦੇਖੋ, ਇਸ ਤਰ੍ਹਾਂ ਹੈ, ਇਹਨਾਂ ਨੇ ਕਿਹਾ ਕਿ ਸਕੂਲਾਂ ਦੇ ਵਿੱਚ ਮੱਝਾਂ ਚਰਦੀਆਂ ਹੁੰਦੀਆਂ ਸੀ। ਉਹ ਭਲੇ 500 ਸਕੂਲਾਂ ਦੇ ਵਿੱਚ ਮੱਝਾਂ ਚਰ, ਮੈਂ ਤਾਂ ਪਿੰਡ ਦੇ ਸਕੂਲ ਤੋਂ ਪੜ੍ਹਿਆਗਾ, ਮੈਂ ਆਕਸਫੋਰਡ ਯੂਨੀਵਰਸਿਟੀ 'ਚ ਵੀ ਪੜ੍ਹਿਆਗਾ, ਦੋਨਾਂ ਥਾਵਾਂ ਤੋਂ ਮੇਰਾ ਜਿਹੜਾ ਹੈਗਾ ਲੈਵਲ, ਮੈਂ ਸਾਰੀ ਦੁਨੀਆ, ਦਿੱਲੀ ਦੇ ਸਕੂਲ ਤੁਸੀਂ ਇਹ ਵੇਖੋ, ਯੂਐਨਓ ਦੇਖਣ ਆਉਂਦੀ ਹੈ, ਉਹ ਯੂਐਨਓ
ਠੀਕ ਹੈ,
ਸਰ, ਮੈਂ ਤੁਹਾਡੇ ਸਮੇਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪਿਛਲੇ 20 ਸਾਲਾਂ ਦੀ ਗੱਲ ਕਰ ਰਿਹਾ ਜੀ।
ਦਾ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਤੁਹਾਨੂੰ, ਯੂਨਾਈਟਿਡ ਨੇਸ਼ਨ ਦੇ ਸਭ ਤੋਂ ਵੱਧ ਡੈਲੀਗੇਸ਼ਨ ਝਾੜ ਮਾਜਰੀ ਚ ਆਏ ਆ ਪਿੰਡ 'ਚ। ਤੇ ਤੁਸੀਂ ਦੱਸੋ, ਝਾੜ ਮਾਜਰੀ ਕੋਈ ਮਾਡਲ ਪਿੰਡ ਹੈ? ਜਾ ਕੇ ਵੇਖ ਲਓ, ਝਾੜ ਮਾਜਰੀ ਦੁੱਧ ਵੇਚਦੇ ਲੋਕ ਅੱਜ ਵੀ। ਸੋ ਇਹ ਜਿਹੜਾ ਮੈਂ ਸਾਰੀ ਉਮਰ ਸਰਕਾਰ 'ਚ ਰਿਹਾ, ਸਰਕਾਰ ਨੇ ਕੀ ਵਿਖਾਉਣਾ ਹੁੰਦਾ, ਆਪਦਾ ਡਰਾਇੰਗ ਰੂਮ 'ਚ ਵਿਖਾ ਕੇ ਮੋੜ ਦਿੰਦੇ, ਬੈੱਡਰੂਮ ਤੇ ਬਾਥਰੂਮ ਕਦੇ ਵਿਖਾਏ ਨਹੀਂ ਕਿਸੇ ਨੇ ਆਪਣੇ ਘਰ ਦੇ ਕਿ ਤੁਹਾਡੇ ਬਾਥਰੂਮਾਂ ਦੇ ਵਿੱਚ ਕੀ ਹਾਲ ਹੈ। ਉਹ ਸਕੂਲਾਂ ਦੇ
ਬਹੁਤ ਸ਼ੁਕਰੀਆ।
ਭਾਈ।
ਫਿਲਹਾਲ ਇਸ ਡਿਬੇਟ ਦੇ ਵਿੱਚ ਤੁਸੀਂ ਬਣੇ ਰਹੇ ਹੋ। ਅਗਲੀ ਡਿਬੇਟ ਤੇ ਅਸੀਂ ਸਵਿਚ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿੱਥੇ ਚਰਚਾ ਹੋ ਰਹੀ ਸੀ, ਤਾਂ ਗੱਲ ਹੁਣ ਸਿਲੰਡਰਾਂ